ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ 9 ਤੇ 10 ਜੁਲਾਈ ਦੇ ਦਰਮਿਆਨੀ ਰਾਤ ਨੂੰ ਕਰੀਬ 1:45 ਵਜੇ ਯਾਦਵਿੰਦਰ ਉਰਫ ਯਾਦੀ, ਜੋ ਕਿ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਵਾ, ਉਸ ਦੇ ਘਰ ਦੇ ਬਾਹਰ i20 ਤੇ ਕੁਝ ਅਣਪਛਾਤੇ ਨੌਜਵਾਨ ਆਉਂਦੇ ਆ ਤੇ ਉਸ ਦੇ ਘਰ ਦੇ ਵੱਲ ਨੂੰ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਦੇ ਆ, ਨਾਲੇ ਪੈਟਰੋਲ ਬੰਬ ਸੁੱਟਦੇ ਆ। ਜਿਸ ਤੋਂ ਬਾਅਦ ਅਸੀਂ ਅਗਲੇ ਦਿਨ ਇਸ ਦੇ ਬਿਆਨਾਂ ਤੇ ਇੱਕ ਮੁਕੱਦਮਾ ਦਰਜ ਕੀਤਾ ਸੀ। ਸੋ ਅਸੀਂ ਇਸ ਦੀ ਤਫਤੀਸ਼ ਵਿੱਚ ਜਦੋਂ ਅਲੱਗ-ਅਲੱਗ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਸਾਧਨਾਂ ਦੇ ਅਸੀਂ ਸਿੱਟੇ ਤੱਕ ਪਹੁੰਚੇ ਕਿ ਜੋ ਇਹ ਯਾਦਵਿੰਦਰ ਉਰਫ ਯਾਦੀ ਆ, ਇਸ ਦਾ ਕਿਸੇ ਜਗ੍ਹਾ ਨੂੰ ਲੈ ਕੇ, ਕਬਜ਼ੇ ਨੂੰ ਲੈ ਕੇ ਦਿਲਦਾਰ, ਜੋ ਕਿ ਜੈਨਪੁਰ ਪਿੰਡ ਦਾ ਰਹਿਣ ਵਾਲਾ ਲੁਧਿਆਣਾ, ਉਸ ਨਾਲ ਡਿਸਪਿਊਟ ਚੱਲਦਾ ਵਾ, ਜਿਸ ਨੇ ਇਸ ਡਿਸਪਿਊਟ ਦੇ ਚੱਲਦੇ ਕੁੰਵਰਵੀਰ ਦਿਓ, ਜੋ ਕਿ ਇੱਕ ਕ੍ਰਿਮੀਨਲ ਆ ਬਹਾਦਰ ਕੇ ਪਿੰਡ ਦਾ ਤੇ ਹੁਣ ਉਹ ਭਗੌੜਾ ਹੋ ਕੇ ਅਮਰੀਕਾ ਵਿਖੇ ਬੇਸਡ ਆ, ਜਿਸ ਨੇ ਅੱਗੇ ਪਟਿਆਲਾ ਤੋਂ ਚਾਰ ਸ਼ਖਸ, ਇੱਕ ਰਿਆਜ਼ ਗੁਪਤਾ, ਇੱਕ ਸਾਹਿਲ ਮਲਹੋਤਰਾ, ਸਾਹਿਲ ਉਰਫ ਮਟਰੂ, ਚੌਥਾ ਹਰਸ਼ ਭੁੱਲਰ, ਇਹਨਾਂ ਚਾਰਾਂ ਨੂੰ ਇੰਗੇਜ ਕਰਕੇ ਚਾਰ ਜਣੇ i20 ਗੱਡੀ ਤੇ ਇੱਥੇ ਮੌਕੇ ਤੇ ਆਏ, ਜਿਨ੍ਹਾਂ ਵੱਲੋਂ ਫਾਇਰਿੰਗ ਤੇ ਪੈਟਰੋਲ ਬੰਬ ਸੁੱਟਿਆ ਗਿਆ। ਉਸ ਤੋਂ ਬਾਅਦ ਇਹਨਾਂ ਨੇ ਇਹ ਜੋ i20 ਗੱਡੀ ਜੋ ਕਿ ਚੋਰੀ ਦੀ ਸੀ, ਇਸ ਨੂੰ ਇਸ ਪੈਟਰੋਲ ਪੰਪ ਤੇ ਅੱਗੇ ਫਿਰੋਜ਼ਪੁਰ ਮੋਗਾ ਰੋਡ ਤੇ ਡੰਪ ਕਰਕੇ ਇਹਨਾਂ ਦੇ ਪਿੱਛੇ ਹੀ ਜੈਜ਼ੀ, ਜੋ ਕਿ ਪਟਿਆਲੇ ਦਾ ਰਹਿਣ ਵਾਲਾ, ਇਸ ਦੇ ਨਾਲ ਧਰੁਵ ਠਾਕੁਰ, ਇਹ ਦੋਨੋਂ ਸਕੋਰਪੀਓ ਗੱਡੀ ਤੇ ਆਉਂਦੇ ਨੇ ਤੇ ਇਹਨਾਂ ਨੂੰ ਨਾਲ ਲੈ ਕੇ ਅੱਗੇ ਮੋਗੇ ਵੱਲ ਨੂੰ ਜਾਂਦੇ ਨੇ, ਜਿੱਥੇ ਇਹਨਾਂ ਨੂੰ ਠਹਿਰ ਦੇਣ ਲਈ ਗੁਰਿੰਦਰ ਬਰਾੜ, ਜੋ ਕਿ ਨਿਹਾਲ ਸਿੰਘ ਵਾਲੇ ਦਾ ਰਹਿਣ ਵਾਲਾ ਵਾ, ਉਸਨੇ ਅੱਗੇ ਬਲਜਿੰਦਰ ਸਿੰਘ, ਜੋ ਕਿ ਭੱਬੇ ਲੰਡੇ ਦਾ ਰਹਿਣ ਵਾਲਾ, ਤੇ ਅਮਰੀਕ, ਜੋ ਕਿ ਜਵਾਹਰ ਸਿੰਘ ਵਾਲੇ ਦਾ ਰਹਿਣ ਵਾਲਾ। ਸੋ ਸਾਰਿਆਂ ਨੇ ਰਲ ਕੇ ਇੱਕ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕ੍ਰਾਈਮ ਕੀਤਾ। ਇਸ ਵਿੱਚ ਹੁਣ ਤੱਕ ਅਸੀਂ ਟੋਟਲ ਜੋ 12 ਦੋਸ਼ੀ ਸਾਡੇ ਸਾਹਮਣੇ ਆਏ ਨੇ, ਜਿਸ ਵਿੱਚੋਂ ਅਸੀਂ 6 ਦੋਸ਼ੀ ਅਰੈਸਟ ਕਰ ਚੁੱਕੇ ਹਾਂ। ਇਹਨਾਂ ਕੋਲੋਂ ਜੋ ਵਾਰਦਾਤ ਵਿੱਚ ਵਰਤੀਆਂ ਗਈਆਂ ਦੋ ਗੱਡੀਆਂ i20 ਤੇ ਸਕਾਰਪੀਓ ਐਨ, ਦੋਨੋਂ ਰਿਕਵਰ ਹੋ ਚੁੱਕੀਆਂ ਨੇ ਤੇ ਇਹਨਾਂ ਦੀ ਗੱਡੀਆਂ ਚੋਂ ਸਾਨੂੰ ਪੈਟਰੋਲ ਪੰਪ, ਜਿਸ ਵਿੱਚ ਕੱਚ ਦੀਆਂ ਬੋਤਲਾਂ ਤੇ ਹੋਰ ਸਮੱਗਰੀ ਵੀ ਮਿਲੀ ਹੈ। ਸੋ ਹੁਣ ਤੱਕ ਇਹਨਾਂ ਦੋਸ਼ੀਆਂ ਦਾ ਰਿਮਾਂਡ ਲਿਆ ਜਾ ਰਿਹਾ ਵਾ। ਰਿਮਾਂਡ ਦੌਰਾਨ ਇਹਨਾਂ ਕੋਲ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਅਗਰ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ। ਬਾਕੀ ਦੋਸ਼ੀਆਂ ਨੂੰ ਅਰੈਸਟ ਕਰਨ ਲਈ ਭਾਲ ਜਾਰੀ ਹੈ। ਬਹੁਤ ਜਲਦੀ ਇਹਨਾਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕੀਤਾ ਜਾਊਗਾ।